ਸਤਿ ਸ਼੍ਰੀ ਅਕਾਲ।
ਆਪ ਜੀ ਦਾ ਸਵਾਗਤ ਕਰਦੇ ਹਾਂ ਸਰ, ਜੀ ਆਇਆਂ ਨੂੰ, ਔਰ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਸ਼ੁਭ ਹੱਥਾਂ ਦੇ ਨਾਲ ਰਿਬਨ ਦੀ ਕਟਾਈ ਕਰਕੇ ਇਸ ਬਿਲਡਿੰਗ ਦਾ ਸ਼ੁਭ ਮਹੂਰਤ ਕਰੋ।
ਬੋਲੇ ਸੋ ਨਿਹਾਲ।
Welcome.
ਬੋਲੇ ਸੋ ਨਿਹਾਲ।
Thank you. ਅੱਜ ਫਰਦ ਪ੍ਰਾਪਤੀ ਕੀਤੀ ਸੀ। ਕੀ ਹਾਲ?
ਬਿੱਟੂ ਬਨਭੌਰਾ ਸਰ, ਆਮ ਨਾਗਰਿਕ ਸਰ।
ਅੱਛਾ ਜੀ।
ਔਰ ਜੋ ਸਿਸਟਮ ਤੁਸੀਂ ਅੱਜ ਜਿਹੜੀ ਸਰਕਾਰ ਨੇ ਕਰ ਰਹੀ ਹੈ, ਆਧੁਨਿਕ ਤਰੀਕੇ ਨਾਲ ਬਿਲਡਿੰਗ ਬਣਾਈ ਹੈ, ਆਨਲਾਈਨ ਫਰਦ ਨਿਕਲਣ ਲੱਗ ਗਈ ਹੈ।
ਹੂੰ ਸਾਰਾ ਫਰਦ ਨਿਕਲ ਗਿਆ।
ਅੱਧੀ ਰਾਤ ਨੂੰ ਜੇ ਅਸੀਂ ਮੋਬਾਈਲ ਤੇ ਕੱਢ ਲਈਏ, ਇੰਨੀਆਂ
ਹੂੰ
ਸਾਰਾ ਇਲਾਕਾ, ਸਾਰਾ ਪੰਜਾਬ, ਸਾਰੇ ਪਿੰਡ ਬਹੁਤ ਖੁਸ਼ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸੀਐਮ ਸਾਹਿਬ ਤੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਗੱਜਣ ਮਾਜਰਾ ਸਾਹਿਬ ਦਾ।
ਪੈਸਾ ਪੂਸਾ ਤਾਂ ਨਹੀਂ ਲੱਗ ਕੋਈ ਪੈਸਾ ਪੂਸਾ ਲੱਗਿਆ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਬਹੁਤ ਵਧੀਆ।
ਖੱਜਲ ਖੁਆਰੀ ਤਾਂ ਨਹੀਂ ਹੋਈ?
ਨਹੀਂ ਸਰ, ਕੋਈ
ਅੱਛਾ, ਬਰਫ।
ਹਾਂਜੀ, ਤੇ ਅਸੀਂ ਬਹੁਤ ਖੁਸ਼ ਹਾਂ, ਸਾਨੂੰ ਮਾਣ ਹੈ। ਅਸੀਂ ਚਾਹੁੰਦੇ ਹਾਂ ਵੀ ਅਗਲੀ ਵਾਰ ਵੀ ਸਰਕਾਰ ਤੁਹਾਡੀ ਹੀ ਆਵੇ। ਹਾਂਜੀ, Thank you
ਹੋਰ ਵੀ ਜੋ ਕੰਮ ਰਹਿੰਦੇ।
ਤੁਹਾਡੀ ਤੁਹਾਡੀ ਆਵੇ ਤੁਹਾਡੀ।
ਹਾਂਜੀ ਹਾਂਜੀ।
Thank you sir.
ਮਤਲਬ ਆਮ ਪਬਲਿਕ ਦੀ ਸਰਕਾਰ ਹੈ ਜੀ, ਆਮ ਪਬਲਿਕ ਵਾਂਗ ਸਾਰੇ ਕੰਮ ਹੋ ਰਹੇ ਨੇ, ਕੋਈ ਪਰੇਸ਼ਾਨੀ ਨਹੀਂ।
ਆ
Thank you sir.
ਸੋਈ ਦਾ Neetu ਸੋਈ ਦੇ ਪਿੰਡ ਜੀ,
ਹਾਂਜੀ,
ਹਾਂ,
ਬਿੱਟੂ ਸਾਡੇ ਨਾਲ ਹੀ ਪੜ੍ਹਦੇ, ਫਰਦ ਲੈਣ ਆਏ ਸੀ ਜੀ?
ਕਲਾਸਮੇਟ ਹੀ ਰਹੇ ਜੀ ਤੁਹਾਡੇ।
ਜੀ ਜੀ।
Thank you, thank you sir.
ਮੁਬਾਰਕਾਂ ਜੀ ਬਹੁਤ ਬਹੁਤ।
ਹਾਂਜੀ, thank you, thank you.
ਅੱਛਾ ਜੀ।
ਸਾਹਿਬ, ਸਤਿ ਸ਼੍ਰੀ ਅਕਾਲ ਜੀ। ਯਾਦ ਹੈ ਜੀ ਦੋ ਹਜ਼ਾਰ ਨੌ ਚ ਆਪਾਂ ਜਾਂ ਦਿੱਲੀ ਜਹਾਂਗੀਰਪੁਰੀ?
ਜੀ ਜੀ
ਕੋਈ ਨਹੀਂ ਯਾਦ।
ਪੁਰਾਣੇ ਵਰਕਰ ਜੀ।
ਜੀ ਜੀ।
ਹਾਂਜੀ ਹਾਂਜੀ।
ਬਹੁਤ ਮਤਲਬ ਤਾਂ ਨਾ ਅਮਰਗੜ੍ਹ ਨੂੰ ਲੋੜ ਸੀ, ਕਿਸੇ ਵੇਲੇ ਜ਼ਿਲ੍ਹਾ ਰਿਹਾ ਜੀ ਇਹ।
ਹੂੰ
ਹਾਂਜੀ।
ਅੱਛਾ, ਇਹ ਐਸਡੀਐਮ ਆਫਿਸ
ਬਣਾਇਆ ਜੀ।
ਵੇਟਿੰਗ ਰੂਮ ਵੀ
ਹਾਂਜੀ।
ਸਾਡੀ ਸਰ ਵੇਟਿੰਗ ਰੂਮ ਵੀ ਹੈ ਸਰ, ਤੇ ਇਹਨਾਂ ਦੇ ਪਟਵਾਰੀਆਂ ਦੇ ਬੈਠਣ ਦਾ ਥਾਂ ਵੀ ਹੈ।
ਪਟਵਾਰ।
ਆਪਣੇ ਪ੍ਰੈਸ ਕਾਨਫਰੰਸ ਤੇ ਕਾਨਫਰੰਸ ਲਈ ਬਾਹਲਾ ਵਧੀਆ ਬਣਿਆ ਸਰ।
ਅੱਛਾ ਅੱਛਾ।
ਇਹਦੇ ਉੱਪਰ ਅਸੀਂ ਤਾਂ ਕੱਲ ਖੁਦ ਹੀ ਦੰਗੇ ਰਹਿ ਗਏ ਸੀਗੇ, ਮੌਜਾਂ ਲੱਗ ਗਈ। ਡੀਸੀ ਸਾਹਿਬ ਕਹਿੰਦੇ, ਯਾਰ ਮੇਰੇ ਨਾਲੋਂ ਵਧੀਆ ਬਣਾ ਲਿਆ ਤੁਸੀਂ।
ਇਹ ਸਰ ਸਟੈਂਡਰਡ ਡਿਜ਼ਾਈਨ ਬਣ ਗਿਆ ਜੀ,
ਨਵੀਂ ਚੀਜ਼ ਹੈ।
ਹਾਂ,
ਜਿੱਥੇ ਵੀ ਸਬ ਤਹਿਸੀਲ ਬਣਦੀ ਹੈ, ਤਹਿਸੀਲ ਬਣਦੀ ਹੈ ਸਰ, ਉਹ ਸਟੈਂਡਰਡ ਡਿਜ਼ਾਈਨ ਮੁਤਾਬਕ ਹੀ।
ਉਹ ਹੀ ਸਹੀ
ਇਹ 'ਚ ਕੋਈ ਕਮੀ ਨਹੀਂ ਹੈਗੀ ਸਰ।
ਨਹੀਂ, ਗੁੱਡ। ਨਾ ਨਾ, ਹਾਂ ਹਾਂ, ਮੁਬਾਰਕਾਂ ਜੀ।
Thank you.
ਚਲੋ, ਸਟੇਜ ਤੇ ਚੱਲ।
All target Victor calling. All target Victor ready for movement. All target ready for movement.